Dard e Quam channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅਕਾਲੀ ਦਲ ਦੇ ਸੌ ਸਾਲਾਂ ਦੇ ਸਫ਼ਰ ਬਾਰੇ। ਦੋਸਤੋ, ਅਕਾਲੀ ਦਲ ਤੋਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਤੋਂ ਬਾਦਲ ਦਲ ਤੇ ਬਾਦਲ ਦਲ ਤੋਂ ਖਾਲੀ ਦਲ ਕਿਉਂ ਬਣਦਾ ਜਾ ਰਿਹਾ ਹੈ? ਆਓ ਸੌ ਸਾਲਾਂ ਦੇ ਇਸ ਸਫ਼ਰ ਬਾਰੇ ਵੱਧ ਜਾਣਕਾਰੀ ਹਾਸਲ ਕਰੀਏ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੌ ਸਾਲਾਂ ਦੇ ਸਫ਼ਰ ਬਾਰੇ। ਦੋਸਤੋ, ਜਦੋਂ ਅੰਗਰੇਜ਼ਾਂ ਦੀ ਸ਼ਹਿ ਤੇ ਸਾਡੇ ਗੁਰੂ ਧਾਮਾਂ ਤੇ ਮਹੰਤਾਂ ਮਸਟੰਡਿਆਂ ਨੇ ਕਬਜ਼ਾ ਹੀ ਨਹੀਂ ਕੀਤਾ ਸੀ, ਗੁਰਧਾਮਾਂ ਦੀ ਬੇਅਦਬੀ ਨਹੀਂ ਕੀਤੀ ਸੀ, ਬਲਕਿ ਸਾਡੇ ਗੁਰੂ ਧਾਮਾਂ ਨੂੰ ਅਯਾਸ਼ੀ ਦੇ ਅੱਡੇ ਵੀ ਬਣਾ ਲਿਆ ਸੀ। ਬਹੁਤ ਦੇਰ ਤੋਂ ਕੌਮ ਵੇਖ ਰਹੀ ਸੀ, ਕਈ ਯਤਨ ਵੀ ਕੀਤੇ, ਪਰ ਇਹ ਮਹੰਤ ਨਰੈਣੂ ਮਹੰਤ ਵਰਗੇ, ਸੁੰਦਰਦਾਸ ਮਹੰਤ ਵਰਗੇ ਇਹ ਬਾਜ਼ ਨਾ ਆਏ। ਆਖਰ ਕੌਮ ਨੂੰ ਕਮੇਟੀ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅਜੇ ਬਾਕਾਇਦਾ ਸਮਾਰ ਕੇ ਹੋਂਦ ਵਿੱਚ ਨਹੀਂ ਸੀ ਆਈ, ਉਹਨਾਂ ਵੱਲੋਂ, ਆਗੂਆਂ ਵੱਲੋਂ ਮੋਰਚੇ ਲਾਏ ਗਏ। ਸ਼ਾਂਤਮਈ ਮੋਰਚੇ, ਗੁਰੂ ਕੇ ਬਾਗ ਦਾ ਮੋਰਚਾ, ਪੰਜਾ ਸਾਹਿਬ ਦਾ ਮੋਰਚਾ, ਨਨਕਾਣਾ ਸਾਹਿਬ ਦਾ ਮੋਰਚਾ, ਤਰਨ ਤਾਰਨ ਦਾ ਮੋਰਚਾ, ਜੈਤੋ ਦਾ ਮੋਰਚਾ। ਦੋਸਤੋ, ਇਹ ਮੋਰਚੇ ਇੰਨੇ ਸ਼ਾਂਤਮਈ ਸੀ ਕਿ ਸਤਿਨਾਮ ਵਾਹਿਗੁਰੂ ਦਾ ਜਾਪ ਸਿੰਘ ਕਰਦੇ ਰਹਿੰਦੇ ਸੀ। ਉਹਨਾਂ ਨੂੰ ਬੁਰੀ ਤਰ੍ਹਾਂ ਡਾਂਗਾਂ ਨਾਲ ਕੁੱਟਿਆ ਜਾਂਦਾ ਸੀ, ਕੇਸਾਂ ਤੋਂ ਘੜੀਸਿਆ ਜਾਂਦਾ ਸੀ, ਠੁੱਡੇ ਮਾਰੇ ਜਾਂਦੇ ਸਨ, ਉਹਨਾਂ ਦੀ ਛਾਤੀਆਂ ਦੇ ਘੋੜੇ ਵੀ ਲੜਾਏ ਜਾਂਦੇ ਸਨ। ਜਿੰਨੇ ਵੱਧ ਤੋਂ ਵੱਧ ਤਸੀਹੇ ਦਿੱਤੇ ਜਾਂਦੇ ਸਨ, ਉਹ ਤਸੀਹੇ ਸਾਡੇ ਬਜ਼ੁਰਗਾਂ ਨੇ, ਸਾਡੇ ਪੰਥਕ ਆਗੂਆਂ ਨੇ ਸੀ ਤੱਕ ਨਹੀਂ ਕੀਤੀ, ਝੱਲੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਕਰਦਿਆਂ। ਜਦੋਂ ਹਾਕਮ ਕੁੱਟ ਮਾਰ ਕੇ ਹੰਭ ਗਏ, ਜੇਲ੍ਹਾਂ ਭਰ ਭਰ ਕੇ ਥੱਕ ਗਏ, ਫਿਰ ਉਹਨਾਂ ਨੂੰ ਸਾਡੇ ਅੱਗੇ ਝੁਕਣਾ ਪਿਆ, ਉਹਨਾਂ ਮਸਟੰਡਿਆਂ ਨੂੰ ਇੱਥੋਂ ਕੱਢਣਾ ਪਿਆ। ਸਾਡਾ ਇਹ ਸ਼ਾਂਤਮਈ ਅੰਦੋਲਨ ਕਾਮਯਾਬ ਹੋਇਆ, ਸਾਰੇ ਮੋਰਚੇ ਕਾਮਯਾਬ ਹੋਏ। ਫਿਰ ਸ਼੍ਰੋਮਣੀ ਕਮੇਟੀ ਨੂੰ ਜ਼ਰੂਰਤ ਪਈ ਕਿ ਸਾਨੂੰ ਵਲੰਟੀਅਰ ਕੋਰ ਦੀ ਲੋੜ ਪਵੇਗੀ। ਸੋ ਵਲੰਟੀਅਰ ਕੋਰ ਕੌਣ ਸੀ, ਉਹ ਕਿਹੜੀ ਸੀ?
ਦੋਸਤੋ, ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਅਕਾਲੀ ਦਲ ਦੀ ਸਥਾਪਨਾ ਕੀਤੀ ਗਈ। ਸ਼੍ਰੋਮਣੀ ਕਮੇਟੀ ਵੱਲੋਂ ਅਕਾਲੀ ਦਲ ਦੀ ਸਥਾਪਨਾ ਕੀਤੀ ਗਈ ਆਪਣੇ ਵਲੰਟੀਅਰ ਕੋਰ ਦੀ, ਤਾਂ ਕਿ ਉਹ ਗੁਰਦੁਆਰਿਆਂ ਦੀ ਸੇਵਾ ਸੰਭਾਲ ਵਿੱਚ, ਸਮਾਜ ਸੇਵੀ ਕੰਮਾਂ ਵਿੱਚ, ਆਜ਼ਾਦੀ ਦੇ ਸੰਗਰਾਮ ਵਿੱਚ, ਸਰਬੱਤ ਦੇ ਭਲੇ ਵਿੱਚ ਨੈਤਿਕਤਾ ਦਾ ਪੱਲਾ ਨਾ ਛੱਡਦੇ ਹੋਏ ਕੰਮ ਕਰਨ ਅਤੇ ਬਾਣੀ, ਬਾਣੇ ਅਤੇ ਪੰਥ ਦੇ ਵਿਚਕਾਰ ਪਰਿਵਾਰਵਾਦ ਨਾ ਆਵੇ, ਇਹਨਾਂ ਮੁੱਦਿਆਂ ਤੇ, ਇਹਨਾਂ ਸਿਧਾਂਤਾਂ ਤੇ, ਇਹਨਾਂ ਨਿਯਮਾਂ ਨੂੰ ਅਪਣਾ ਕੇ ਅਕਾਲੀ ਦਲ ਨੇ ਆਪਣਾ ਸਫ਼ਰ ਸ਼ੁਰੂ ਕੀਤਾ। ਅਕਾਲੀ ਦਲ ਦੇ ਪਹਿਲੇ ਪ੍ਰਧਾਨ ਸਰਦਾਰ ਸੁਰਮੁਖ ਸਿੰਘ ਜੀ ਬਣੇ, ਫਿਰ ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਊਧਮ ਸਿੰਘ ਨਾਗੋਕੇ, ਜਥੇਦਾਰ ਭੁਪਿੰਦਰ ਸਿੰਘ, ਗਿਆਨੀ ਭੁਪਿੰਦਰ ਸਿੰਘ, ਗਿਆਨੀ ਕਰਤਾਰ ਸਿੰਘ, ਸਰਦਾਰ ਹੁਕਮ ਸਿੰਘ, ਸੰਤ ਫਤਿਹ ਸਿੰਘ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ। ਦੋਸਤੋ, ਇਹ ਸੱਠ ਸਾਲਾਂ ਦੇ ਸਫ਼ਰ ਵਿੱਚ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬਣ ਗਿਆ। Akali Dal Shiromani Akali Dal ਬਣ ਗਿਆ, ਬਹੁਤ ਵੱਡੀ ਸ਼ਕਤੀ ਬਣ ਗਿਆ। ਉਸ ਤੋਂ ਬਾਅਦ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਵਿੱਚ ਆ ਗਈ, ਜਿਸ ਦੀ ਬਦੌਲਤ ਉਹ ਪੰਜਾਬ ਦੇ ਪੰਜ ਸਾਲ ਮੁੱਖ ਮੰਤਰੀ ਵੀ ਬਣੇ। ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੇ ਕੋਈ ਚੰਗੇ ਕੰਮ ਨਹੀਂ ਕੀਤੇ, ਉਹਨਾਂ ਨੇ ਡਿਵੈਲਪਮੈਂਟ ਦੇ ਬਹੁਤ ਚੰਗੇ ਕੰਮ ਕੀਤੇ, ਉਹਨਾਂ ਨੇ ਸਮਾਜ ਸੇਵਾ ਦੇ ਬਹੁਤ ਚੰਗੇ ਕੰਮ ਕੀਤੇ, ਉਹਨਾਂ ਨੇ ਏਮਜ ਵਰਗੇ ਹਸਪਤਾਲ ਲੈ ਕੇ ਆਂਦੇ। ਪਰ ਦੋਸਤੋ, ਗੁਰਬਾਣੀ ਦੇ ਵਿੱਚ ਇੱਕ ਪਾਵਨ ਤੁਕ ਹੈ, ਜਿਉ ਕੁੰਚਰ ਇਸ਼ਨਾਨ। ਜਿਹੜਾ ਹਾਥੀ ਹੈ ਨਾ, ਉਹ ਚੰਗੀ ਤਰ੍ਹਾਂ ਨਹਾਉਂਦਾ ਜਦੋਂ ਕਿਤੇ ਨਦੀ ਜਾਂ ਦਰਿਆ ਦੇ ਵਿੱਚ ਆਇਆ, ਪਾਣੀ ਮਾਰ ਮਾਰ ਸਮਾਰ ਕੇ ਨਹਾਉਣ ਤੋਂ ਬਾਅਦ ਜਦੋਂ ਪਾਣੀ ਤੋਂ ਬਾਹਰ ਨਿਕਲਦਾ ਹੈ, ਫਿਰ ਉਹਦਾ ਸੁਭਾਅ ਹੈ ਕਿ ਉਹ ਆਪਣੇ ਉੱਤੇ ਫਿਰ ਮਿੱਟੀ ਪਾਉਣੀ ਸ਼ੁਰੂ ਕਰ ਦਿੰਦਾ ਹੈ। ਇਹ ਕੁੰਚਰ ਇਸ਼ਨਾਨ। ਬਾਦਲ ਸਾਹਿਬ ਨੇ ਜਿੰਨੇ ਚੰਗੇ ਕੰਮ ਕੀਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਸਰਸੇ ਵਾਲੇ ਸਾਧ ਨੂੰ ਮਾਫੀ, ਫਿਰ ਉਹ ਮਾਫੀ ਨੂੰ ਹੋਰ ਪੱਕਿਆ ਕਰਨ ਲਈ ਬਾਨਵੇਂ ਤਰਾਨਵੇਂ ਲੱਖ ਦੇ ਇਸ਼ਤਿਹਾਰ ਦੇਣੇ ਵੀ ਅਸੀਂ ਸਹੀ ਕੀਤਾ। ਉਹਦੇ ਤੇ ਜੋ ਮੁਕੱਦਮਾ ਬਠਿੰਡੇ 'ਚ ਰਜਿੰਦਰ ਸਿੰਘ ਸਿੱਧੂ ਨੇ ਕੀਤਾ ਹੋਇਆ ਸੀ, ਉਹ ਤੇ ਦਬਾਅ ਪਾ ਕੇ ਸੁਖਬੀਰ ਸਿੰਘ ਬਾਦਲ ਨੇ ਕੇਸ ਵਾਪਸ ਕਰਾਇਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਇਹੋ ਜਿਹੇ ਅਨੇਕਾਂ ਮੁੱਦੇ ਨੇ ਜਿਨ੍ਹਾਂ ਵੱਲ ਬਾਦਲ ਸਾਹਿਬ ਨੇ ਧਿਆਨ ਨਹੀਂ ਦਿੱਤਾ। ਅਨੰਦਪੁਰ ਦਾ ਮਤਾ, ਚੰਡੀਗੜ੍ਹ ਦਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ, ਪਾਣੀਆਂ ਦਾ ਮਸਲਾ, ਭਾਖੜਾ ਬੋਰਡ ਦਾ ਮਸਲਾ, ਇਹ ਜਿਹੜੇ ਸਾਡੇ ਮਸਲੇ ਸੀ ਇਹਨਾਂ ਵੱਲ ਕੋਈ ਧਿਆਨ ਨਹੀਂ। ਤਾਂ ਇਹਨਾਂ ਨੂੰ ਇਗਨੋਰ ਕਰਨਾ, ਚੰਗੇ ਕੰਮ ਜਿਹੜੇ ਕੀਤੇ ਸੀ ਉਹਨਾਂ ਨੇ ਇਹਨਾਂ ਚੰਗੇ ਕੰਮਾਂ ਵੱਲ, ਇਹਨਾਂ ਮੁੱਦਿਆਂ ਵੱਲ ਧਿਆਨ ਨਾ ਦੇਣ ਨੇ ਉਹ ਕੁੰਚਰ ਇਸ਼ਨਾਨ ਵਾਲੀ ਜਿਹੜੀ ਹੈ ਉਹ ਗੱਲ ਕਰ ਦਿੱਤੀ। ਬਾਦਲ ਸਾਹਿਬ ਨੇ ਜੋ ਵੀ ਚੰਗਾ ਕੀਤਾ ਸੀ ਇਹ ਸਾਰਾ ਕੁਝ ਕਿਸੇ ਕੰਮ ਨਾ ਆਇਆ। ਸੋ ਇਹ ਜਿਸ ਤਰ੍ਹਾਂ ਸਾਡੀ ਐਂਕਰ ਨੇ ਕਿਹਾ ਕਿ ਅਕਾਲੀ ਦਲ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਫਿਰ ਬਾਦਲ ਦਲ ਤੇ ਬਾਦਲ ਦਲ ਤੋਂ ਫਿਰ ਖਾਲੀ ਦਲ, ਇਹ ਜਿਹੜਾ ਸੀ ਇੱਕ ਸੌ ਚਾਰ ਸਾਲਾਂ ਦਾ ਸਫ਼ਰ ਬਣਦਾ ਇਹਦਾ। ਇਹਦੇ ਵਿੱਚ ਆਇਆ ਸੀ ਜਦੋਂ ਇਹ ਜੋ ਅਕਾਲੀ ਦਲ ਹੋਂਦ 'ਚ ਆਇਆ ਉਦੋਂ ਇਹ ਸੀ ਕਿ ਇਹਦੇ 'ਚ ਪਰਿਵਾਰਵਾਦ ਨੂੰ ਨਹੀਂ ਅੱਗੇ ਲਿਆਂਦਾ ਜਾਵੇਗਾ, ਆਪਣੇ ਮਿਸ਼ਨ 'ਚ ਪਰਿਵਾਰਵਾਦ ਅੜਿੱਕਾ ਨਹੀਂ ਬਣੇਗਾ। ਪਰ ਬਾਦਲ ਸਾਹਿਬ ਦੇ ਆਉਣ ਨਾਲ ਹੀ ਪਰਿਵਾਰਵਾਦ ਦੀ ਐਂਟਰੀ ਹੋ ਗਈ। ਕਿੰਨੇ ਹੀ ਪਰਿਵਾਰ ਤੁਸੀਂ ਸਾਰੇ ਜਾਣਦੇ ਹੋ, ਬਾਦਲ ਸਾਹਿਬ ਦਾ ਪਰਿਵਾਰ, ਢੀਂਡਸਾ ਸਾਹਿਬ ਦਾ ਪਰਿਵਾਰ, ਅਜਨਾਲਾ ਸਾਹਿਬ ਦਾ ਪਰਿਵਾਰ, ਬਲਵਿੰਦਰ ਸਿੰਘ ਭੂੰਦੜ ਦਾ ਪਰਿਵਾਰ, ਰਣਜੀਤ ਸਿੰਘ ਬਰਹਮਪੁਰੇ ਦਾ ਪਰਿਵਾਰ, ਕਿੰਨੇ ਹੀ ਪਰਿਵਾਰ ਆ ਗਏ, ਕਿੰਨੇ ਹੀ ਪਰਿਵਾਰ ਆ ਗਏ। ਪਰ ਗਲਤੀ ਕਿੱਥੇ ਹੋਈ ਹੈ? ਅਕਾਲ ਸ਼੍ਰੋਮਣੀ ਅਕਾਲੀ ਦਲ ਨੂੰ ਖੋਰਾ ਇਹ ਨਹੀਂ ਕਿ ਕੁਝ ਲੋਕ ਕਹਿੰਦੇ ਵੀ ਸੁਖਬੀਰ ਬਾਦਲ ਨੇ ਭੱਠਾ ਬਹਾਤਾ, ਭੱਠਾ ਤਾਂ ਬਹਾਇਆ, ਪਰ ਇਹਦੀ ਸ਼ੁਰੂਆਤ ਕਿਹਨੇ ਕੀਤੀ ਹੈ? ਚਲੋ ਪਿੱਛੇ ਇਤਿਹਾਸ 'ਚ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਸ਼ੁਰੂਆਤ ਬਾਦਲ ਸਾਹਿਬ ਤੋਂ ਹੋਈ ਹੈ, ਸੁਖਬੀਰ ਬਾਦਲ ਕਰਕੇ ਹੋਈ ਹੈ। ਸਾਡੇ ਸੱਤ ਅੱਠ ਐਮ ਪੀ ਸੀ, ਸਾਨੂੰ ਇੱਕ ਮਿਨਿਸਟਰੀ ਮਿਲਣੀ ਸੀ ਸਾਡੇ ਸੀਨੀਅਰ, ਜਿਹਨੂੰ ਮਰਜ਼ੀ ਬਾਦਲ ਸਾਹਿਬ ਦੇ ਸੀਨੀਅਰ ਨੂੰ, ਜਿਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ, ਇਹ ਪ੍ਰੇਮ ਸਿੰਘ ਲਾਲ ਕਾਫੀ ਸੀਨੀਅਰ ਲੀਡਰ ਸੀਗੇ।
ਪਰ ਹੋਇਆ ਕੀ ਕਿ ਜਿਨ੍ਹਾਂ ਦੀ ਕੁਰਬਾਨੀ ਵੀ ਪੰਥ ਲਈ ਬਹੁਤ, ਸੁਖਬੀਰ ਸਿੰਘ ਬਾਦਲ ਪਹਿਲੀ ਵਾਰ ਐਮਪੀ ਬਣਿਆ ਤੇ ਇਹਨਾਂ ਨੂੰ ਸਭ ਤੋਂ ਸੀਨੀਅਰ ਸੀ ਪ੍ਰੇਮ ਸਿੰਘ ਲਾਲਪੁਰਾ, ਸੁਖਦੇਵ ਸਿੰਘ ਢੀਂਡਸਾ ਤੇ ਪ੍ਰੇਮ ਸਿੰਘ ਚੰਦੂਮਾਜਰੇ ਨੂੰ ਅਸੀਂ ਸੀਨੀਅਰ ਗਿਣ ਲਈਏ, ਪਰ ਇਹਨਾਂ ਨੂੰ ਝਾਕ ਸੀ ਵੀ ਸਾਡੇ ਚੋਂ ਮਿਨਿਸਟਰੀ ਸਾਨੂੰ ਮਿਲੂਗੀ। ਪਰ ਬਾਦਲ ਸਾਹਿਬ ਨੇ ਮਿਨਿਸਟਰੀ ਸੀਨੀਅਰ ਅਕਾਲੀ ਆਗੂਆਂ ਨੂੰ, ਪੰਥਕ ਆਗੂਆਂ ਨੂੰ ਨਹੀਂ ਦਿੱਤੀ, ਕੁਰਬਾਨੀ ਵਾਲੇ ਆਗੂਆਂ ਨੂੰ ਨਹੀਂ ਦਿੱਤੀ, ਜਿਹਦੀ ਪੰਥ ਲਈ, ਕੌਮ ਲਈ ਕੋਈ ਕੁਰਬਾਨੀ ਨਹੀਂ ਸੀ। ਪਹਿਲੀ ਵਾਰੀ ਐਮਪੀ ਬਣਿਆ ਸੀ, ਜੂਨੀਅਰ ਬੰਦੇ ਨੂੰ, ਸੁਖਬੀਰ ਸਿੰਘ ਬਾਦਲ ਨੂੰ ਮਿਨਿਸਟਰੀ ਦਵਾ ਦਿੱਤੀ। ਢੀਂਡਸੇ ਵਰਗਿਆਂ ਦੀ ਕਿਸੇ ਦੀ ਕੋਈ ਉਹਨਾਂ ਨੇ ਸਵਾਲ ਜਵਾਬ ਕਰਨ ਦੀ ਜ਼ਰੂਰਤ ਨਹੀਂ, ਬਾਦਲ ਸਾਹਿਬ ਇੰਨੇ ਸ਼ਕਤੀਸ਼ਾਲੀ ਸੀਗੇ, ਕਿਸੇ ਦੀ ਜ਼ਰੂਰਤ ਨਹੀਂ ਪਈ ਕਿਸੇ ਦੀ। ਪਰ ਪ੍ਰੇਮ ਸਿੰਘ ਲਾਲਪੁਰੇ ਹੋਰਾਂ ਦੀ, ਉਹ ਤਿੰਨ ਵਾਰ ਵਿਧਾਇਕ ਰਹੇ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਸੀ, ਕੁਰਬਾਨੀਆਂ ਬਹੁਤ ਸੀ ਉਹਨਾਂ ਦੀਆਂ, ਐਮਪੀ ਸੀ, ਸੀਨੀਅਰ ਸੀ, ਉਹਨਾਂ ਨੂੰ ਮਿਨਿਸਟਰੀ ਨਹੀਂ ਦਿੱਤੀ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਮੱਥਾ ਟੇਕ ਦਿੱਤਾ ਵੀ ਹੁਣ ਮੈਂ ਇੱਥੇ ਕੁਰਬਾਨੀ ਦੀ, ਪੰਥਕ ਸੋਚ ਵਾਲੇ ਦੀ ਕੋਈ ਕਦਰ ਨਹੀਂ, ਇੱਥੇ ਤਾਂ ਪੁੱਤਰ ਮੋਹ ਜਾਗ ਪਿਆ। ਹੁਣ ਬਾਦਲ ਸਾਹਿਬ ਨੇ ਸੁਖਬੀਰ ਬਾਦਲ ਨੂੰ ਬਣਾਤਾ ਤੇ ਮੇਰੀ ਜ਼ਮੀਰ ਇਜਾਜ਼ਤ ਨਹੀਂ ਹੁੰਦੀ ਕਿ ਮੈਂ ਇਹਨਾਂ ਦੀ ਕਮਾਂਡ ਥੱਲੇ ਕੰਮ ਕਰਾਂ। ਪਹਿਲਾ ਖੋਰਾ ਉਦੋਂ ਲੱਗਿਆ। ਦੂਜਾ ਖੋਰਾ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਲਿਆਂਦਾ ਪੰਜਾਬ ਤੇ ਮੁੱਖ ਮੰਤਰੀ ਦਾ ਨਹੀਂ ਬਣਿਆ, ਪਰ ਡਿਪਟੀ ਮੁੱਖ ਮੰਤਰੀ ਬਣਾਤਾ, ਤੇ ਫੇਰ ਸੈਂਟਰ ਦੇ ਵਿੱਚ ਫੇਰ ਮਿਨਿਸਟਰੀ ਦੀ ਜ਼ਰੂਰਤ ਸੀ। ਉਦੋਂ ਵੀ ਕਿਸੇ ਢੀਂਡਸੇ ਜਾਂ ਬਲਵਿੰਦਰ ਭੂੰਦੜ ਜਾਂ ਕਿਸੇ ਹੋਰ ਸੀਨੀਅਰ ਆਗੂ ਨੂੰ ਨਹੀਂ ਬਣਾਇਆ। ਬਾਦਲ ਸਾਹਿਬ ਨੇ ਸੈਂਟਰ ਦੀ ਮਿਨਿਸਟਰੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਦਵਾਤੀ। ਇੱਥੋਂ ਬਾਅਦ ਫੇਰ ਦੋਸਤੋ ਬਾਦਲ ਦਲ ਖਾਲੀ ਦਲ ਹੋਣਾ ਸ਼ੁਰੂ ਹੋਊਗਾ, ਕਿਉਂਕਿ ਵੀਡੀਓ ਲੰਬੀ ਬਣਦੀ ਜਾ ਰਹੀ ਹੈ, ਇਸ ਕਰਕੇ ਫਿਰ ਇਸ ਬਾਦਲ ਦਲ ਨੂੰ ਖਾਲੀ ਦਲ ਕਰ, ਮੈਂ ਨਹੀਂ ਕਹਿੰਦਾ ਖਾਲੀ ਦਲ, ਭਾਈ ਮਨਜੀਤ ਸਿੰਘ ਬਲੂ ਸਟਾਰ ਦੇ ਸ਼ਹੀਦ ਭਾਈ ਅਮਰੀਕ ਸਿੰਘ ਦੇ ਛੋਟੇ ਭਰਾ, ਜਿਹੜੇ ਕਿ ਪਤਾ ਨਹੀਂ ਕਿਉਂ ਫੈਡਰੇਸ਼ਨ ਛੱਡ ਕੇ ਬਾਦਲ ਦਲ 'ਚ ਜਾ ਵੜੇ ਸੀ ਚੇਅਰਮੈਨੀਆਂ ਪ੍ਰਾਪਤ ਕਰਨ ਲਈ, ਪਰ ਜਦੋਂ ਅੰਦਰ ਜਾ ਕੇ ਉਹਨਾਂ ਦੇਖਿਆ ਵੀ ਇੱਥੇ ਤਾਂ ਬਹੁਤ ਗਲਤ ਕੁਝ ਹੋ ਰਿਹਾ ਹੈ, ਉਹ ਹੁਣ ਬਾਹਰ ਨਿਕਲੇ ਨੇ ਤੇ ਉਹਨਾਂ ਨੇ ਕਿਹਾ ਕਿ ਬਾਦਲ ਦਲ ਹੁਣ ਜਿਹੜਾ ਅਕਾਲੀ ਦਲ ਹੈ ਇਹ ਖਾਲੀ ਦਲ ਹੋ ਗਿਆ। ਸੋ ਅੱਗੇ ਹੁਣ ਇਹ ਖਾਲੀ, ਇਹ ਦਲ ਖਾਲੀ ਕਿੱਦਾਂ ਹੋਇਆ, ਇਹ ਅਸੀਂ ਅਗਲੀ ਕਿਸ਼ਤ 'ਤੇ ਦੱਸਾਂਗੇ। ਪਰ ਦੋਸਤੋ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਕਦੇ ਵੀ ਖਤਮ ਨਹੀਂ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਦਾ ਪੁਨਰਗਠਨ ਹੋਵੇਗਾ, ਦੁਬਾਰਾ ਹੋਂਦ ਵਿੱਚ ਆਏਗਾ ਤੇ ਪਹਿਲਾਂ ਨਾਲੋਂ ਵੀ ਸ਼ਕਤੀਸ਼ਾਲੀ ਸ਼੍ਰੋਮਣੀ ਅਕਾਲੀ ਦਲ ਬਣੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਵਧੀਆ ਕੰਮ ਕਰੇਗੀ, ਜਿਹੜੀ ਕਿ ਹੁਣ ਨਹੀਂ ਕਰ ਰਹੀ, ਆਪਣੇ ਫਰਜ਼ ਨਹੀਂ ਨਿਭਾ ਰਹੀ। ਤਖਤਾਂ ਦੇ ਜਥੇਦਾਰ ਵੀ, ਕਿਉਂਕਿ ਇਹਨਾਂ ਦੇ ਲਿਫਾਫਿਆਂ ਚੋਂ ਨਿਕਲੇ ਹੋਏ ਜਥੇਦਾਰ ਨੇ, ਉਹ ਵੀ ਸਹੀ ਗੱਲ ਨਹੀਂ ਕਰ ਰਹੇ। ਤੋ ਅਸੀਂ ਅਗਲੀ ਕਿਸ਼ਤ ਵਿੱਚ ਦੋਸਤੋ ਇਹ ਦੱਸਾਂਗੇ ਕਿ ਅਕਾਲੀ ਦਲ ਨੂੰ ਖੋਰਾ ਕਿਵੇਂ ਲੱਗਿਆ, ਕਿਵੇਂ ਕਿਵੇਂ ਸੀਨੀਅਰ ਆਗੂ ਝੜਦੇ ਜਾ ਰਹੇ ਨੇ ਤੇ ਝੜਦੇ ਜਾਣਗੇ। ਕੋਰ ਕਮੇਟੀ ਬਣਾ ਲਈ ਇਹਨਾਂ ਨੇ। ਕੋਰ ਕਮੇਟੀ ਦੇ ਮੁਖੀ ਕੌਣ ਨੇ? ਸਰਦਾਰ ਬਲਵਿੰਦਰ ਸਿੰਘ ਭੂੰਦੜ। ਨੋ ਡਾਊਟ ਬਹੁਤ ਹੀ ਸੀਨੀਅਰ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ। ਢੀਂਡਸਾ ਤੇ ਭੂੰਦੜ ਸਾਹਿਬ ਬਾਦਲ ਸਾਹਿਬ ਦੇ ਸੱਜੇ ਖੱਬੇ ਦੂਜੇ ਤੀਜੇ ਨੰਬਰ ਤੇ ਆਉਂਦੇ ਸੀ। ਐਡੇ ਲੰਬੇ ਸਫ਼ਰ 'ਚ ਕੀ ਭੂੰਦੜ ਸਾਹਿਬ ਕੋਈ ਬੱਚੇ ਥੋੜ੍ਹੇ ਹੀ ਨੇ? ਉਹਨਾਂ ਨੂੰ ਪਤਾ ਨਹੀਂ ਕਿ ਅਕਾਲੀ ਦਲ ਦਾ ਭੱਠਾ ਕੌਣ ਵਹਾ ਰਿਹਾ ਹੈ? ਪਰ ਭੂੰਦੜ ਸਾਹਿਬ ਤੇ ਜੁਰਤ ਨਹੀਂ ਕਿ ਉਹ ਰਿਪੋਰਟ ਦੇ ਸਕਣ। ਉਹਨਾਂ ਨੇ ਬਲਕਿ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਕਹਿਤਾ ਸੀਗਾ, ਲਓ ਜੀ ਜਰਨੈਲ ਥੋੜ੍ਹੇ ਬਦਲੇ। ਚੰਗਾ ਰੱਖੋ ਜਰਨੈਲ ਨੂੰ, ਬਿਲਕੁਲ ਜਰਨੈਲ ਨੂੰ ਰੱਖੋ ਤੁਸੀਂ, ਹੋਰ ਹੋਰ ਖੋਰਾ ਲੱਗਣ ਦਿਓ। ਅਕਾਲੀ ਦਲ ਹੋਂਦ ਚ ਆਏਗਾ, ਬਹੁਤ ਸਟਰੋਂਗ ਹੋਂਦ ਚ ਆਏਗਾ, ਪਰ ਸੁਖਬੀਰ ਸਿੰਘ ਬਾਦਲ ਉਹਦੇ ਪ੍ਰਧਾਨ ਨਹੀਂ ਹੋਣਗੇ। ਇਹ ਮੈਂ ਨਹੀਂ ਕਹਿੰਦਾ, ਇਹ ਚਰਨਜੀਤ ਸਿੰਘ ਬਰਾੜ, ਜਿਹੜਾ ਕਿ ਸੁਖਬੀਰ ਬਾਦਲ ਦਾ ਓ ਐਸ ਡੀ ਹੁਣ ਵੀ ਹੈਗਾ, ਅਜੇ ਉਹਨੂੰ ਕੱਢਿਆ ਨਹੀਂ, ਕੱਢਣਗੇ। ਉਹਨੇ ਇੱਕ ਚਿੱਠੀ ਲਿਖੀ ਹੈ। ਮਨਪ੍ਰੀਤ ਸਿੰਘ ਇਆਲੀ, ਇਮਾਨਦਾਰ ਅਕਾਲੀ ਐਮ ਐਲ ਏ, ਦੂਜੀ ਵਾਰ ਜਿੱਤਿਆ ਹੋਇਆ, ਉਹ ਕਹਿੰਦਾ ਮੈਂ ਇਸ ਕਮਾਨ ਥੱਲੇ ਕੰਮ ਨਹੀਂ ਕਰ ਸਕਦਾ। ਹੋਰ ਕੀ ਕੁਛ, ਸਿਕੰਦਰ ਸਿੰਘ ਮਲੂਕਾ, ਹੋਰ ਬਹੁਤ ਕੁਛ ਬੈਠਾ ਹੈ ਜਿਹੜਾ ਇਸ ਹਾਈ ਕਮਾਂਡ ਨੂੰ ਲਾਈਕ ਨਹੀਂ ਕਰਦਾ। ਤੇ ਹਾਈ ਕਮਾਂਡ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਵੇਂ ਵਧੀਆ ਹੋਣੀ ਚਾਹੂਗੀ, ਇਹ ਅਸੀਂ ਅਗਲੇ ਕਿਸ਼ਤ ਵਿੱਚ ਦੱਸਾਂਗੇ ਦੋਸਤੋ। ਇੰਨਾ ਕਹਿੰਦੇ ਹੋਏ ਖਿਮਾ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਅਕਾਲੀ ਦਲ ਦੇ ਸੌ ਸਾਲਾਂ ਦੇ ਸਫ਼ਰ ਬਾਰੇ ਇੱਕ ਵਿਸ਼ੇਸ਼ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।